Adampur ਦੇ ਵਿੱਚ ਰਹਿੰਦੇ ਲੋਕਾਂ ਦੇ ਲਈ ਆ ਗਈ ਹੈ ਇੱਕ ਬੇਹੱਦ ਵੱਡੀ ਖੁਸ਼ਖਬਰੀ। ਪੰਜਾਬ ਸਰਕਾਰ ਨੇ ਜ਼ਿਮਨੀ ਚੋਣ ਜਿੱਤਣ ਮਗਰੋਂ ਹੁਣ ਲੋਕਾਂ ਨੂੰ ਦੇ ਦਿੱਤਾ ਹੈ ਵੱਡਾ ਤੋਹਫਾ। ਹੁਣ Adampur ਇਲਾਕੇ ਦੇ ਵਿੱਚੋਂ ਨਿਕਲਣ ਲੱਗੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਨਹੀਂ ਕਰਨਾ ਪਵੇਗਾ ਸਾਹਮਣਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi Tv ਦੇ ਨਾਲ। ਜੋ ਖਬਰ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜਿਹੜੇ ਲੋਕ ਹੁਸ਼ਿਆਰਪੁਰ ਨੂੰ ਜਾਂਦੇ ਨੇ, ਚਿੰਤਪੁਰਨੀ ਮੱਥਾ ਟੇਕਣ ਦੇ ਲਈ ਜਾਂਦੇ ਨੇ, ਤੇ ਹੁਣ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਦਾ ਰਸਤੇ ਦੇ ਵਿੱਚ ਸਾਹਮਣਾ ਬਿਲਕੁਲ ਵੀ ਨਹੀਂ ਕਰਨਾ ਪਵੇਗਾ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਏਗੀ। ਪਰ ਆਖਿਰਕਾਰ ਇਸ ਦੇ ਪਿੱਛੇ ਦਾ ਕਾਰਨ ਕੀ ਹੈ, ਤੇ ਤੁਹਾਨੂੰ ਦੱਸ ਦਈਏ ਕਿ ਜਿੱਥੇ Adampur ਦੇ ਵਿੱਚ ਕਾਫੀ ਲੰਬੇ ਸਮੇਂ ਤੋਂ FlyOver ਨਹੀਂ ਬਣ ਰਿਹਾ ਸੀ, ਜਿਸ ਕਾਰਨ ਉੱਥੇ ਦੇ ਕਾਰੋਬਾਰੀਆਂ ਦਾ ਕੰਮਕਾਰ ਠੱਪ ਹੋਇਆ ਸੀ। ਜਿਹਨਾਂ ਲੋਕਾਂ ਦੀ FlyOver ਦੇ ਪਾਸ ਹੀ ਦੁਕਾਨਾਂ ਵਗੈਰਾ ਨੇ, ਉਹਨਾਂ ਲੋਕਾਂ ਦਾ ਕੰਮਕਾਰ ਕਾਫੀ ਜ਼ਿਆਦਾ ਮੰਦਾ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ ਤੇ ਉਸ ਇਲਾਕੇ ਦੇ ਵਿੱਚ ਰਹਿੰਦੇ ਲੋਕਾਂ ਨੇ ਕਈ ਵਾਰ ਇਸ ਚੀਜ਼ ਤੇ ਕੰਪਲੇਂਟਾਂ ਵੀ ਕਰਵਾਈਆਂ ਨੇ ਕਿ ਆਖਿਰਕਾਰ ਕਿਸ ਤਰੀਕੇ ਕੰਮ ਨੂੰ ਵਿਚਕਾਰ ਹੀ ਛੱਡ ਦਿੱਤਾ ਗਿਆ ਹੈ, ਆਖਿਰਕਾਰ ਇਹ ਕੰਮ ਕਦ ਕੀਤਾ ਜਾਵੇਗਾ। ਤੇ ਜਿਹੜੇ ਲੋਕ ਉਸ ਇਲਾਕੇ ਦੇ ਵਿੱਚ ਰਹਿੰਦੇ ਨੇ, ਉਹਨਾਂ ਲੋਕਾਂ ਨੇ ਇਹ ਤੱਕ ਗੱਲਾਂ ਆਖੀਆਂ ਨੇ ਕਿ ਇਸ ਮਿੱਟੀ ਦੇ ਨਾਲ ਉਹਨਾਂ ਨੂੰ ਜਿਹੜਾ ਸਾਹ ਦੀਆਂ ਬਿਮਾਰੀਆਂ ਤੱਕ ਹੋ ਰਹੀਆਂ ਨੇ। ਤੇ ਜਿਹੜੇ ਵੀ ਲੋਕ Adampur ਰਸਤੇ ਤੋਂ ਕਿਤੇ ਆਣ ਜਾਣ ਤੇ ਜਿਹੜੇ ਵੀ ਲੋਕ Adampur ਇਲਾਕੇ ਦੇ ਵਿੱਚ ਇਸ ਰਸਤੇ ਤੋਂ ਆਣ ਜਾਣ ਕਰਿਆ ਕਰਦੇ ਸੀ, ਉਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਸੀ। ਕਈ ਸਾਲ ਹੀ ਬੀਤ ਗਏ ਇਸ ਚੀਜ਼ ਨੂੰ ਕਿ ਉੱਥੇ ਦਾ FlyOver ਅੱਜ ਤੱਕ ਵੀ ਨਾ ਬਣਿਆ। ਪਰ ਜਿਸ ਵੇਲੇ ਹੁਣ ਜ਼ਿਮਨੀ ਚੋਣਾਂ ਪੰਜਾਬ ਦੇ ਵਿੱਚ ਆਈਆਂ, ਇਹ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਸੀਗੀ ਤੇ ਜਿਸ ਸੀਟ ਦੇ ਉੱਤੇ ਚੋਣ ਲੜੀ ਗਈ ਹੈ ਉਹ ਹੁਣ ਸੀਟ ਹਾਸਿਲ ਹੋਈ ਹੈ ਆਮ ਆਦਮੀ ਪਾਰਟੀ ਨੂੰ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ Adampur ਦੇ ਉਹ ਲੋਕ ਜਿਨ੍ਹਾਂ ਦੇ ਇਲਾਕੇ ਦੇ ਵਿੱਚ FlyOver ਨਹੀਂ ਸੀ ਬਣਵਾਇਆ ਜਾ ਰਿਹਾ, ਉਹਨਾਂ ਨੇ ਇਸ ਚੋਣਾਂ ਦੇ ਵੇਲੇ ਇਹ ਵੀ ਕਹਿ ਦਿੱਤਾ ਸੀ ਕਿ ਕੰਮਕਾਜ ਨਹੀਂ ਕੀਤੇ ਨੇ ਤੇ ਉਹ ਵੋਟ ਵੀ ਨਹੀਂ ਪਾਉਣਗੇ, ਯਾਨੀ ਕਿ ਉਹਨਾਂ ਨੇ ਚੋਣ ਦਾ ਬਾਈਕਾਟ ਕਰ ਦਿੱਤਾ ਸੀ। ਪਰ ਹੁਣ ਆਮ ਆਦਮੀ ਪਾਰਟੀ ਨੂੰ ਇਸ ਜ਼ਿਮਨੀ ਚੋਣ ਦੇ ਵਿੱਚ ਜਲੰਧਰ ਚੋਂ ਜਿੱਤ ਹਾਸਿਲ ਹੋਈ ਹੈ ਤੇ ਅੱਜ ਜਲੰਧਰ ਦੇ ਸਰਕਿਟ ਹਾਊਸ ਦੇ ਵਿੱਚ ਜੋ ਕੈਬਨਿਟ ਮੀਟਿੰਗ ਕੀਤੀ ਗਈ ਤੇ ਉਸ ਦੇ ਵਿੱਚ ਇਹ ਵੱਡਾ ਕਹੀਏ ਤਾਂ ਇਸ ਵੇਲੇ ਤੋਹਫਾ ਲੋਕਾਂ ਨੂੰ ਦਿੱਤਾ ਗਿਆ ਹੈ ਕਿ ਹੁਣ Adampur ਦੀ ਉਹ FlyOver ਜਿਹੜਾ ਹੈ ਬਣਨ ਜਾ ਰਿਹਾ। ਲੋਕ ਇਸ ਚੀਜ਼ ਨੂੰ ਲੈ ਕੇ ਹੁਣ ਕਾਫੀ ਜ਼ਿਆਦਾ ਖੁਸ਼ ਨੇ ਕਿਉਂਕਿ cm bagwantmaan ਹੁਣਾਂ ਨੇ ਹੁਣ ਇਸ FlyOver ਨੂੰ ਬਣਾਉਣ ਦਾ ਨਿਰਮਾਣ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ ਤੇ ਅੱਜ ਨੀਂਹ ਪੱਥਰ ਵੀ cm bagwantmaan ਹੁਣਾਂ ਦੇ ਵੱਲੋਂ ਰੱਖ ਦਿੱਤਾ ਗਿਆ। ਹੁਣ ਲੋਕ ਕਾਫੀ ਜ਼ਿਆਦਾ ਖੁਸ਼ ਜ਼ਰੂਰ ਨੇ ਕਿ ਕਈ ਸਾਲਾਂ ਤੋਂ ਜਿਹੜਾ FlyOver ਨਹੀਂ ਸੀ ਬਣਿਆ ਹੁਣ ਇਹ ਬਣਨ ਜਾ ਰਿਹਾ। ਪਰ ਜਿੱਥੇ ਤੁਹਾਨੂੰ ਦੱਸੀਏ ਕਿ ਸਾਡੇ ਚੈਨਲ Live Punjabi Tv ਤੇ ਮਿਨੀ ਪਾਕਟ ਦੇ ਵੱਲੋਂ ਇਹ ਮੁੱਦਾ ਜ਼ਰੂਰ ਚੱਕਿਆ ਗਿਆ ਸੀ, ਜਿਹੜਾ ਕਿ Adampur ਦੇ ਲੋਕਾਂ ਨੇ ਇਸ ਚੀਜ਼ ਦੀ ਸ਼ਲਾਘਾ ਵੀ ਕੀਤੀ ਸੀ ਕਿ ਆਖਿਰਕਾਰ ਇਹ ਮੁੱਦਾ ਚੱਕਿਆ ਗਿਆ ਹੈ। ਲੋਕਾਂ ਦੇ ਨਾਲ ਸਾਡੇ ਵੱਲੋਂ ਗੱਲਬਾਤ ਵੀ ਕੀਤੀ ਗਈ ਸੀ ਤੇ ਉੱਥੇ ਦੇ ਲੋਕਾਂ ਨੇ ਆਪਣੀਆਂ ਪਰੇਸ਼ਾਨੀਆਂ ਜ਼ਰੂਰ ਦੱਸੀਆਂ ਸੀ ਕਿੰਨੇ ਲੰਬੇ ਸਮੇਂ ਤੋਂ FlyOver ਬਣ ਨਹੀਂ ਰਿਹਾ ਤੇ ਲੋਕਾਂ ਨੂੰ ਕਿੰਜ ਕਿੰਜ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਸ ਤਰੀਕੇ ਉਹ ਆਪਣਾ ਜਿਹੜਾ ਜੀਵਨ ਆ ਉੱਥੇ ਬਤੀਤ ਕਰ ਰਹੇ ਨੇ। ਤੇ ਖਾਸ ਕਰਕੇ ਜਿਹਨਾਂ ਲੋਕਾਂ ਦੀਆਂ ਉੱਥੇ ਸੜਕ ਕਿਨਾਰੇ ਹੀ ਦੁਕਾਨਾਂ ਹੈ, ਉਹਨਾਂ ਲੋਕਾਂ ਨੇ ਦੱਸਿਆ ਸੀ ਕਿ ਇਹ ਬਣ ਰਹੇ FlyOver ਦੇ ਕਾਰਨ ਉਹਨਾਂ ਦਾ ਕੰਮਕਾਜ ਵੀ ਠੱਪ ਹੋਇਆ ਪਿਆ ਹੈ ਤੇ ਉਹਨਾਂ ਨੂੰ ਸਿਹਤ ਸੰਬੰਧੀ ਵੀ ਕਈ ਬਿਮਾਰੀਆਂ ਦਾ ਸਾਹਮਣਾ ਜਿਹੜਾ ਹੈ ਇਸ ਧੂੜ ਮਿੱਟੀ ਦੇ ਕਾਰਨ ਕਰਨਾ ਪੈ ਰਿਹਾ ਹੈ। ਲੋਕਾਂ ਨੇ ਤਾਂ ਚੋਣਾਂ ਦਾ ਬਾਈਕਾਟ ਕਰ ਦਿੱਤਾ ਸੀ, ਪਰ ਹੁਣ ਜਦ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਨੇ ਜਿੱਤੀ ਹੈ, ਸੀਐਮ ਭਗਵੰਤ ਮਾਨ ਹੁਣਾਂ ਦੇ ਵੱਲੋਂ ਇਸ ਵੇਲੇ ਨੀਂਹ ਪੱਥਰ ਰੱਖ ਦਿੱਤਾ ਗਿਆ ਹੈ ਤੇ ਉਹਨਾਂ ਨੇ ਇਹੀ ਗੱਲ ਆਖੀ ਹੈ ਕਿ ਹੁਣ ਕੁਝ ਹੁਣ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਇਹ ਨਿਰਮਾਣ ਦਾ ਕੰਮ ਸ਼ੁਰੂ ਹੋਵੇਗਾ ਤੇ FlyOver ਬਣ ਜਾਵੇਗਾ। ਪਰ ਫਿਰ ਵੀ ਇੱਥੇ ਸਵਾਲ ਇਹੀ ਬਣਦੇ ਨੇ ਕਿ ਆਖਿਰਕਾਰ ਇਹ ਕੰਮ ਕਦ ਖਤਮ ਹੋਵੇਗਾ, ਕਿੰਨੇ ਕੁ ਸਾਲ ਇਸ ਨੂੰ ਲੱਗ ਜਾਣਗੇ ਤੇ ਆਖਿਰਕਾਰ ਇਹ ਕੰਮ ਵਿੱਚ ਬੰਦ ਤੇ ਨਹੀਂ ਹੋ ਜਾਏਗਾ। ਤੇ ਇੱਕ ਵਾਰ ਸਾਡੇ ਉਸ ਰਿਪੋਰਟ ਤੇ ਵੀ ਨਜ਼ਰ ਜ਼ਰੂਰ ਮਾਰੋ ਜਿੱਥੇ ਕਿ ਅਸੀਂ ਲੋਕਾਂ ਦੇ ਨਾਲ ਇਸ ਮਾਮਲੇ ਤੇ ਗੱਲਬਾਤ ਕੀਤੀ ਸੀ।
ਜਿਵੇਂ ਸਿਆਸਤਦਾਨਾਂ ਨੇ ਛਿੱਕੇ ਤੇ ਇਹਨਾਂ ਦੀ ਕਿਸਮਤ ਟੰਗ ਦਿੱਤੀ ਹੈ, ਉਸੇ ਤਰ੍ਹਾਂ ਇਹਨਾਂ ਨੇ ਆਪਣੀਆਂ ਦੁਕਾਨਾਂ ਦੇ ਬਾਹਰ ਐਸੀਆਂ ਤਖਤੀਆਂ ਟੰਗ ਦਿੱਤੀਆਂ ਨੇ, ਨੋ ਵੋਟ, ਚੋਣਾਂ ਦਾ ਬਾਈਕਾਟ। ਇਹ ਇਹਨਾਂ ਦਾ ਗੁੱਸਾ ਬੋਲਦਾ Adampur ਹਲਕੇ ਦੇ ਲੋਕਾਂ ਦਾ। ਤੇ ਇਹ ਜਿਹੜੇ ਤੁਸੀਂ ਬਾਹਰ ਬੋਰਡ ਟੰਗ ਦਿੱਤੇ ਨੇ, ਚੋਣਾਂ ਦੇ ਵਿੱਚ ਤੁਸੀਂ ਕਹਿੰਦੇ ਕਿ ਅਸੀਂ ਹਿੱਸਾ ਨਹੀਂ ਲੈਣਾ।
ਨਰਕ ਵਾਲੀ ਜ਼ਿੰਦਗੀ ਜੀ ਰਿਹਾ ਹੈਗਾ, ਜਿਹਦੇ ਵਿੱਚ ਕਿ ਰੋਡ ਦੇ ਉੱਤੇ ਇੰਨਾ ਮਿੱਟੀ ਘੱਟਾ ਆ। ਸਾਈਡ ਜਿਹੜੀ ਆ ਰੋਡ ਹੈਗੀ ਉਹਦੀ ਡਿਮਾਂਡ ਆ ਸਾਡੀ, ਹੋਰ ਕੋਈ ਲੰਬੀ ਚੌੜੀ ਡਿਮਾਂਡ ਨਹੀਂ। ਉਹਨੂੰ ਬਣਾਤਾ ਜਾਵੇ, ਉਹਦੇ ਤੇ ਸਰਕਾਰ ਸਾਡੀ ਗੌਰ ਨਹੀਂ ਕਰ ਰਹੀ।
ਗਾਹਕ ਸਾਨੂੰ ਆ ਕੇ ਕਹਿੰਦਾ ਕਿ Adampur ਆਈਦਾ ਨਾ, ਸਾਨੂੰ ਸੋਚ ਕੇ ਮੌਤ ਪੈਂਦੀ ਆ।
ਅਸੀਂ ਚਾਹੁੰਦੇ ਉਹਨਾਂ ਨੇ ਨਹੀਂ ਸਾਡੀ ਬਾਂਹ ਫੜੀ ਵੀ Adampur ਵਾਸੀ ਜਿਹੜੇ ਆ ਉਹ ਨੋ ਰੋਡ ਨੋ ਵੋਟ, ਜਦ ਤੱਕ ਸਾਡੀ ਸੜਕ ਨਹੀਂ ਬਣਦੀ ਅਸੀਂ ਵੋਟ ਨਹੀਂ ਪਾਣੀ।
ਜੋ ਬਾਜ਼ਾਰ ਨੂੰ ਕਸਟਮਰ ਆਉਂਦਾ ਉਹ ਗਾਲਾਂ ਹੀ ਕੱਢਦੇ ਆ।
ਇਹ ਜਦ ਕਿ ਸਾਰੇ ਸ਼ਹਿਰ ਦਾ, ਸਾਰੇ Adampur ਵਾਸੀਆਂ ਦਾ ਇਹ ਡਿਸੀਜਨ ਆ।
ਇਹ ਜਿਹੜੀਆਂ ਬਾਹਰ ਬੈਨਰ ਲੱਗੇ ਹੋਏ ਨੇ, ਸਟਿੱਕਰ ਲੱਗੇ ਹੋਏ ਨੇ ਚੋਣਾਂ ਦੇ ਬਾਈਕਾਟ ਦੇ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
VOTING ਕਿਉਂ ਨਾ ਕਰੀਏ, VOTING ਸਾਡਾ ਰਾਈਟ ਹੈ। ਇਹ ਕਾਂਗਰਸ ਗਵਰਨਮੈਂਟ ਦਾ ਕੰਮ ਹੀ ਹੈ ਵੀ ਕੰਮ ਅਸੀਂ ਕਰਨਾ ਨਹੀਂ, ਦੂਜੀ ਪਾਰਟੀ ਨੂੰ ਬਦਨਾਮ ਕਰਨਾ ਜਿਹੜੀ ਰੂਲਿੰਗ ਪਾਰਟੀ ਹੈਗੀ। ਅਸੀਂ ਇਤਫਾਕ ਇਸ ਚੀਜ਼ ਨਾਲ ਨਹੀਂ ਰੱਖਦੇ ਵੀ ਅਸੀਂ ਲੋਕਾਂ ਦੇ ਨਾਲ ਨਹੀਂ ਹੈਗੇ। ਅਸੀਂ ਜਿਹੜੇ ਗਲਤ ਪਾਰਟੀਆਂ ਹੈਗੀਆਂ, ਜਿਹੜੀ ਕਿ ਆਪਣੀ ਗਲਤੀ ਨੂੰ ਛੁਪਾਉਣ ਲਈ ਉਹ ਇੱਦਾਂ ਦੇ ਪ੍ਰੋਪਗੈਂਡਾ ਕਰਦੇ ਆ, ਅਸੀਂ ਉਹਨਾਂ ਦੇ ਨਾਲ ਨਹੀਂ ਹੈਗੇ। ਮੇਰੀ ਦੁਕਾਨ ਦੇ ਮੂਹਰੇ ਤੱਕਤੀ ਨਹੀਂ ਲੱਗੀ, ਮੈਂ ਲਗਵਾਈ ਵੀ ਨਹੀਂ, ਮੇਰੇ ਕੋਲ ਆਏ ਸੀਗੇ।
ਹੂੰ ਤੁਸੀਂ ਹੁਣ ਵੋਟ ਪਾਉਣੀ ਆ?
ਸਾਨੂੰ ਕੌਣ ਰੋਕ ਸਕਦਾ ਜੀ?
ਪਿੱਲਰ ਗਲ ਗਏ, ਸਰੀਆ ਗਲ ਗਿਆ, ਜੋ ਹੋ ਗਿਆ ਸਮਾਨ ਵੀ ਸਿੱਟ ਦਿੱਤਾ ਉਹਨਾਂ ਨੇ। ਉਹ ਕਹਿੰਦੇ ਠੇਕੇਦਾਰ ਪੈਸੇ ਖਾ ਗਏ, ਠੇਕੇਦਾਰ ਕਹਿੰਦੇ ਵੀ ਸਰਕਾਰ ਸਾਨੂੰ ਜਗ੍ਹਾ ਨਹੀਂ ਦੇ ਰਹੀ। ਤੀਜਾ ਠੇਕੇਦਾਰ ਆ ਚੁੱਕਾ, ਉਹ ਕਹਿੰਦੇ ਪਾਸ ਕਰ ਦੇਣਾ, ਵੋਟਾਂ ਤੋਂ ਪਹਿਲਾਂ ਪਾਸ ਹੋ ਜਾਊਗਾ। ਕੋਈ ਪਾਸ ਨਹੀਂ ਹੋਇਆ, ਕੋਈ ਬਣੀ ਨਹੀਂ ਰੋਡ, ਕੋਈ ਸਰਵਿਸ ਲੇਨ ਨਹੀਂ ਬਣੀ ਹਜੇ ਤੱਕ।
ਸਾਰਿਆਂ ਨੇ ਤਕਰੀਬਨ ਇਹ ਸਟਿੱਕਰ ਲਗਾਏ ਹੋਏ ਆ। ਇਹ ਇੰਨਾ ਰੋਹ ਇਕੱਠਾ ਹੋ ਗਿਆ ਇੱਕਦਮ ਹੀ। ਇਹ ਛੇ ਸੱਤ ਸਾਲ ਪਹਿਲਾਂ ਤੁਸੀਂ ਕੁਝ ਕਿਹਾ ਹੀ ਨਹੀਂ ਕਿਸੇ ਨੂੰ ਕੋਈ।
ਦੇਖਦੇ ਆ ਤੁਸੀਂ ਬਾਜ਼ਾਰ ਸਾਰਾ ਦੁਕਾਨਾਂ ਖਾਲੀ ਪਈਆਂ, ਰੋਡ ਦਾ ਬੁਰਾ ਹਾਲ ਆ। ਇਸ ਕਰਕੇ ਅਸੀਂ ਤਾਂ ਚੋਣਾਂ ਦਾ ਟੋਟਲੀ ਬਾਈਕਾਟ ਕਰਾਂਗੇ, ਜੇ ਪਾਵਾਂਗੇ ਤਾਂ ਨੋਟਾਂ ਨੂੰ ਹੀ ਪਾਵਾਂਗੇ ਬਸ।
Adampur ਦੇ ਲੋਕਾਂ ਨੇ ਆਪੋ ਆਪਣੇ ਕਾਰੋਬਾਰਾਂ ਦੇ ਬਾਹਰ, ਦੁਕਾਨਾਂ ਦੇ ਬਾਹਰ ਨੋ ਵੋਟ, ਚੋਣਾਂ ਦਾ ਬਾਈਕਾਟ, ਇਹ ਇੱਕ ਤਖਤੀਆਂ ਲਿਖ ਕੇ ਲਗਾ ਦਿੱਤੀਆਂ ਨੇ। ਲੋਕਾਂ ਦਾ ਮਨ ਕੀ ਕਹਿੰਦਾ ਹੈ, ਲੋਕ ਇਸ਼ਾਰਾ ਕੀ ਕਰ ਰਹੇ ਨੇ, ਸਰਕਾਰ ਨੂੰ ਕੀ ਕਹਿ ਰਹੇ ਨੇ, ਇਹ ਸਾਰਾ ਕੁਝ ਲੋਕਾਂ ਦੀ ਜ਼ੁਬਾਨੀ ਅਸੀਂ ਸੁਣਾਂਗੇ ਵੀ ਤੇ ਤੁਹਾਨੂੰ ਦਿਖਾਵਾਂਗੇ ਵੀ। ਆਓ Adampur ਦੇ ਬਾਜ਼ਾਰ ਦੀ ਇੱਕ ਗੇੜੀ ਮਾਰਦੇ ਹਾਂ ਤੇ ਦੇਖਦੇ ਹਾਂ ਉੱਥੋਂ ਦਾ ਮਾਹੌਲ। ਲਓ ਜੀ, Adampur ਦੇ ਵਿੱਚ ਤੁਸੀਂ ਦੇਖ ਲਿਆ ਕਿ ਲਗਭਗ ਹਰ ਇੱਕ ਦੁਕਾਨ ਦੇ ਬਾਹਰ ਇੱਕ ਸੰਦੇਸ਼ ਜਿਹੜਾ ਉਹ ਸਿਆਸਤਦਾਨਾਂ ਵਾਸਤੇ ਲਿਖ ਕੇ ਦੁਕਾਨਦਾਰਾਂ ਨੇ ਬਾਹਰ ਲਗਾਇਆ ਹੋਇਆ। ਔਰ ਇਸ ਵੇਲੇ ਸਾਡੇ ਨਾਲ ਇੱਕ ਦੁਕਾਨਦਾਰ ਜਿਨ੍ਹਾਂ ਦਾ ਇੱਥੇ Adampur ਦੇ ਬਾਜ਼ਾਰ ਦੇ ਵਿੱਚ ਕਾਰੋਬਾਰ ਆ, ਉਹ ਸਾਡੇ ਨਾਲ ਖੜੇ ਨੇ। ਇਹਨਾਂ ਦੀ ਦੁਕਾਨ ਦੇ ਬਾਹਰ ਵੀ ਉਹੀ ਬੋਰਡ, ਬਾਈਕਾਟ ਚੋਣਾਂ ਦਾ, ਪੂਰੀ ਤਰ੍ਹਾਂ ਦੇ ਨਾਲ ਇਹ ਬਹਿਸ਼ਕਾਰ ਕਰ ਰਹੇ ਨੇ ਔਰ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਤੇ ਆਪਣਾ ਨਾਮ ਦੱਸੋ ਜੀ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਮੈਂ ਪ੍ਰਵੀਨ ਟੰਡਨ, Adampur ਤੋਂ, ਮੇਰੀ ਮੇਨ ਬਾਜ਼ਾਰ ਦੇ ਵਿੱਚ ਸ਼ਾਪ ਆ।
ਜੀ, ਤੇ ਇਹ ਜਿਹੜੇ ਤੁਸੀਂ ਬਾਹਰ ਬੋਰਡ ਟੰਗ ਦਿੱਤੇ ਨੇ ਚੋਣਾਂ ਦੇ ਵਿੱਚ ਤੁਸੀਂ ਕਹਿੰਦੇ ਕਿ ਅਸੀਂ ਹਿੱਸਾ ਨਹੀਂ ਲੈਣਾ, ਨੋ ਵੋਟ ਬਾਈਕਾਟ, ਇਹ ਕਿਉਂ ਲਿਖ ਕੇ ਲਾਇਆ?
ਇਸ ਤਰ੍ਹਾਂ ਜੀ, Adampur ਜਿਸ ਤਰ੍ਹਾਂ ਕਿ ਸਾਰਾ ਇਲਾਕਾ ਹੀ, ਸਾਰਾ ਪੰਜਾਬ ਹੀ ਇਸ ਗੱਲ ਤੋਂ ਭਲੀ ਭਾਂਤੀ ਜਾਣੂ ਆ ਕਿ ਬਹੁਤ ਹੀ ਇੱਕ ਕਹਿ ਲਓ ਵੀ ਨਰਕ ਵਾਲੀ ਜ਼ਿੰਦਗੀ ਜੀ ਰਿਹਾ ਹੈਗਾ, ਜਿਹਦੇ ਵਿੱਚ ਕਿ ਇਸ ਰੋਡ ਦੇ ਉੱਤੇ ਇੰਨਾ ਮਿੱਟੀ ਘੱਟਾ ਆ। ਸਾਨੂੰ ਸਰਕਾਰਾਂ ਮੂਹਰੇ ਅੱਜ ਤਕਰੀਬਨ ਤਿੰਨ ਚਾਰ ਸਾਲ ਹੋ ਗਏ ਆ, ਇੱਕ ਅਸੀਂ ਹਰੇਕ ਸਰਕਾਰ ਦੇ ਕੋਲ ਜਾ ਕੇ ਆਪਣੇ ਨੁਮਾਇੰਦੇ ਲਈ ਆ ਕੇ ਹੱਥ ਜੋੜ ਕੇ ਬੇਨਤੀ ਵੀ ਕੀਤੀ ਵੀ ਇਸ ਚੀਜ਼ ਦੇ ਉੱਤੇ ਰੋਡ ਨੂੰ ਬਣਾਇਆ ਜਾਵੇ। ਇੱਥੇ ਇੰਨਾ ਮਿੱਟੀ ਘੱਟਾ, ਇੰਨਾ ਜਾਮ ਲੱਗਦੇ ਆ, ਜਿਨ੍ਹਾਂ ਨਾਲ ਲੋਕ ਬਹੁਤ ਪਰੇਸ਼ਾਨ ਆ। ਫਿਰ ਹਾਰ ਕੇ ਸਾਰੇ Adampur ਵਾਸੀਆਂ ਨੇ ਇੱਕ ਆਪਸ ਦੇ ਵਿੱਚ ਇੱਕ ਤਹੱਈਆ ਕੀਤਾ ਵੀ ਅਸੀਂ ਇਹਨਾਂ ਦੇ ਦੁਆਰੇ ਜਾ ਕੇ ਅੱਜ ਤੱਕ ਇੰਨਾ ਕੁਛ ਹੱਥ ਜੋੜ ਕੇ ਇਸ ਰੋਡ ਵਾਸਤੇ, ਜਿਹੜਾ ਤਿੰਨ ਚਾਰ ਕਿਲੋਮੀਟਰ ਦਾ ਮਸਲਾ ਆ, ਕੋਈ ਲੰਬਾ ਚੌੜਾ ਮਸਲਾ ਨਹੀਂ, ਸਾਈਡ ਲੋਨ ਸਾਈਡ ਜਿਹੜੀ ਆ ਰੋਡ ਹੈਗੀ ਆ, ਉਹਦੀ ਡਿਮਾਂਡ ਆ ਸਾਡੀ, ਹੋਰ ਕੋਈ ਲੰਬੀ ਚੌੜੀ ਡਿਮਾਂਡ ਨਹੀਂ, ਉਹਨੂੰ ਬਣਾਤਾ ਜਾਵੇ। ਉਹਦੇ ਤੇ ਸਰਕਾਰ ਸਾਡੀ ਗੌਰ ਨਹੀਂ ਕਰ ਰਹੀ ਤੇ Adampur ਸਾਰੇ ਵਾਸੀਆਂ ਨੇ ਰਲ ਕੇ ਇੱਕ ਇਹ ਡਿਸੀਜਨ ਲਿਆ ਵੀ ਜੇ ਅਸੀਂ ਚਾਹੁੰਦੇ ਉਹਨਾਂ ਨੇ ਨਹੀਂ ਸਾਡੀ ਬਾਂਹ ਫੜੀ ਤੇ ਹੁਣ ਜੇ ਵੋਟਾਂ ਦਾ ਕਹਿ ਲਓ ਵੀ ਉਪਚੁਣਾਵ ਹੋਣ ਜਾ ਰਿਹਾ, ਐਮਪੀ ਇਲੈਕਸ਼ਨ ਹੋਣ ਜਾ ਰਿਹਾ, ਵੀ Adampur ਵਾਸੀ ਜਿਹੜੇ ਆ ਉਹ ਨੋ ਰੋਡ ਨੋ ਵੋਟ, ਜਦ ਤੱਕ ਸਾਡੀ ਸੜਕ ਨਹੀਂ ਬਣਦੀ ਅਸੀਂ ਵੋਟ ਨਹੀਂ ਪਾਣੀ। ਇਹ ਇੱਕ ਇਹਨਾਂ ਨੇ ਤਹੱਈਆ ਕੀਤਾ ਆ, ਇਹ ਜਦ ਕਿ ਸਾਰੇ ਸ਼ਹਿਰ ਦਾ, ਸਾਰੇ Adampur ਵਾਸੀਆਂ ਦਾ ਇਹ ਡਿਸੀਜਨ ਆ।
ਮੇਰਾ ਨਾਮ ਹੈ ਸੰਜੇ ਗਾਂਧੀ ਜੀ।
ਗਾਂਧੀ ਜੀ, ਇਹ ਜਿਹੜੀਆਂ ਬਾਹਰ ਬੈਨਰ ਲੱਗੇ ਹੋਏ ਨੇ, ਸਟਿੱਕਰ ਲੱਗੇ ਹੋਏ ਨੇ ਚੋਣਾਂ ਦੇ ਬਾਈਕਾਟ ਦੇ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਇਹ ਦੇਖੋ ਜੀ, ਪਿਛਲੀਆਂ ਗੌਰਮੈਂਟਾਂ ਦੀਆਂ ਨਾਕਾਮੀਆਂ ਹੈ, ਆਪਣੀ ਨਾਕਾਮੀਆਂ ਨੂੰ ਛੁਪਾਉਣ ਲਈ ਹੈ ਵੀ ਕੰਮ ਅਸੀਂ ਕਰਨਾ ਨਹੀਂ, ਦੂਜੀ ਪਾਰਟੀ ਨੂੰ ਬਦਨਾਮ ਕਰਨਾ ਜਿਹੜੀ ਰੂਲਿੰਗ ਪਾਰਟੀ ਹੈਗੀ ਹੈ। ਆਹ ਪੰਜ ਸਾਲ ਕੀਤਾ ਕੁਛ ਨਹੀਂ, ਉਸ ਤੋਂ ਜਿਹੜੀਆਂ ਪਹਿਲੋਂ ਪਾਰਟੀਆਂ ਨੇ ਕੰਮ ਕੀਤੇ ਸੀ, ਜਿਹੜੇ ਅਕਾਲੀ ਸਰਕਾਰ ਨੇ, ਉਹਨਾਂ ਉਹਨਾਂ ਨੂੰ ਵੀ ਨਹੀਂ, ਉਹਨਾਂ ਨੂੰ ਵੀ ਰੋਕ ਦਿੱਤਾ, ਤੇ ਜਿਹੜੇ ਕੰਮ ਹੁਣ ਜਿਹੜੀ ਪਿਛਲੀ ਸਰਕਾਰ ਨੇ ਕਰਨੇ ਸੀਗੇ ਪੰਜਾਂ ਸਾਲਾਂ 'ਚ, ਉਹ ਆਪ ਕੀਤੇ ਨਹੀਂ। ਜਿਹੜੀ ਜਿਹੜੀ ਨਵੀਂ ਸਰਕਾਰ ਆ ਗਈ, ਆਮ ਪਾਰਟੀ ਸਰਕਾਰ ਆ ਗਈ, ਇਹ ਉਹਨਾਂ ਦੇ ਉਹਨਾਂ ਦੇ ਥੋਪਦੇ ਪਏ, ਤੁਸੀਂ VOTING ਨਾ ਕਰੋ ਜਾਂ ਉਹ ਨਾ ਕਰੋ, ਇਹ ਨਾ ਕਰੋ। VOTING ਕਿਉਂ ਨਾ ਕਰੀਏ? VOTING ਸਾਡਾ ਰਾਈਟ ਹੈ, ਅਸੀਂ ਉਹਨਾਂ ਨੂੰ ਪਾਣਾ ਹੀ ਪਾਣਾ ਆ, ਸਾਡਾ ਜਨਮ ਸਿੱਧ ਅਧਿਕਾਰ ਹੈਗਾ। ਤੇ VOTING ਤੋਂ ਬਗੈਰ ਤਾਂ ਬੰਦਾ ਇੱਕ ਦਾ ਜ਼ੀਰੋ ਹੀ ਹੈ। ਬੰਦਾ ਬੰਦਾ ਕਿਸੇ ਦੇ ਮੂਹਰੇ ਹੱਕ ਹੱਕ ਦੀ ਗੱਲ ਕਰ ਹੀ ਨਹੀਂ ਸਕਦਾ। ਇਹ ਕਾਂਗਰਸ ਗੌਰਮੈਂਟ ਦਾ ਕੰਮ ਹੀ ਹੈ ਇੱਕ ਕੰਟਰੀ ਨੂੰ ਥੱਲੇ ਲਿਜਾਣਾ। ਸੱਠ ਸੱਤਰ ਸਾਲ ਇਹਨਾਂ ਨੇ ਕੰਟਰੀ ਨੂੰ ਥੱਲੇ ਲਗਾਏ ਹੈ, ਹੋਰ ਕੁਛ ਕੁਛ ਕੀਤਾ ਹੀ ਨਹੀਂ।
ਜੀ, ਔਰ ਜੇਕਰ ਗੱਲ ਕੀਤੀ ਜਾਵੇ ਬਾਕੀ ਦੁਕਾਨਦਾਰਾਂ ਦੇ ਨਾਲ, ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਅਸੀਂ ਵੋਟ ਨਹੀਂ ਪਾਉਣੀ, ਤੁਸੀਂ ਉਹਨਾਂ ਦੇ ਨਾਲ ਇਹਦਾ ਮਤਲਬ ਇਤਫਾਕ ਨਹੀਂ ਰੱਖਦੇ?
ਅਸੀਂ ਇਤਫਾਕ ਇਸ ਚੀਜ਼ ਨਾਲ ਨਹੀਂ ਰੱਖਦੇ ਵੀ ਅਸੀਂ ਲੋਕਾਂ ਦੇ ਨਾਲ ਨਹੀਂ ਹੈਗੇ। ਅਸੀਂ ਇਸ ਚੀਜ਼ ਨਾਲ ਇਹ ਹੈ ਵੀ ਅਸੀਂ ਜਿਹੜੇ ਗਲਤ ਪਾਰਟੀਆਂ ਹੈਗੀਆਂ, ਜਿਹੜੀ ਕਿ ਆਪਣੀ ਗਲਤੀ ਨੂੰ ਛੁਪਾਉਣ ਲਈ ਉਹ ਇੱਦਾਂ ਦੇ ਪ੍ਰੋਪਗੈਂਡਾ ਕਰਦੇ ਆ, ਅਸੀਂ ਉਹਨਾਂ ਦੇ ਨਾਲ ਨਹੀਂ ਹੈਗੇ ਬਸ।
ਜੀ, ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀਆਂ ਗਲਤ ਚੀਜ਼ਾਂ ਨੇ, ਜੋ ਗਲਤ ਪ੍ਰੋਪੇਗੈਂਡਾ ਕਰਦੀਆਂ ਨੇ, ਚਾਹੇ ਉਹ ਸਿਆਸੀ ਤੌਰ ਤੇ ਹੋਣ, ਚਾਹੇ ਕਿਸੇ ਵੀ ਤੌਰ ਤੇ, ਇਹਨਾਂ ਨੇ ਕਿਹਾ ਕਿ ਸਾਡਾ ਵੋਟ ਜਿਹੜਾ ਇੱਕ ਸਭ ਤੋਂ ਵੱਡਾ ਅਧਿਕਾਰ ਹੈ ਤੇ ਉਸ ਦਾ ਇਸਤੇਮਾਲ ਜ਼ਰੂਰ ਕਰਾਂਗੇ। ਬਾਹਰ ਭਾਵੇਂ ਦੁਕਾਨ ਦੇ ਤਖਤੀ ਲੱਗੀ ਹੋਈ ਹੈ, ਪਰ ਇਹ ਵੋਟ ਕਰਨ ਜ਼ਰੂਰ ਜਾਣਗੇ, ਆਪਣੀ ਉਂਗਲ ਤੇ ਸਿਆਹੀ ਜ਼ਰੂਰ ਲਗਾਉਣਗੇ।
ਮੇਰੀ ਗੱਲ, ਮੇਰੀ ਦੁਕਾਨ ਦੇ ਮੂਹਰੇ ਤਖਤੀ ਨਹੀਂ ਲੱਗੀ, ਮੈਂ ਲਗਵਾਈ ਵੀ ਨਹੀਂ, ਮੇਰੇ ਕੋਲ ਆਏ ਸੀਗੇ, ਕਿਉਂਕਿ ਜਿਨ੍ਹਾਂ ਬੰਦਿਆਂ ਨੇ, ਜਿਨ੍ਹਾਂ ਕਾਂਗਰਸ ਦਾ ਬੰਦਾ ਤਖਤੀਆਂ ਲਈ ਆਇਆ ਸੀਗਾ ਜੀ, ਅਸੀਂ ਉਹਨਾਂ ਦੀ ਨੀਤੀਆਂ ਤੋਂ ਖੁਸ਼ ਹੀ ਨਹੀਂ ਹੈਗੇ ਬਸ।
ਹੂੰ ਹੂੰ ਹੂੰ
ਉਹਨਾਂ ਨੇ ਪੰਜ ਸਾਲ ਕੀਤਾ ਹੀ ਕੁਛ ਨਹੀਂ। ਉਹ ਤਾਂ ਬੰਦੇ ਨੂੰ ਇਹ ਸਮਝਦੇ ਆ ਵੀ ਇਹ ਸਾਡੇ ਥੱਲੇ ਲੱਗੇ ਹੋਏ ਹੈ, ਵੀ ਇਹ ਅਸੀਂ ਕਾਂਗਰਸ ਦੇ, ਰਾਹੁਲ ਗਾਂਧੀ ਦੀ ਪਾਲਿਸੀ ਹੈ ਵੀ ਇਹ ਸਾਰਾ ਇੰਡੀਆ ਸਾਡੇ ਥੱਲੇ ਲੱਗਾ ਹੈ।
ਹੂੰ
ਇੰਦਰਾ ਗਾਂਧੀ ਦੀ ਵੀ ਇਹੀ ਪਾਲਿਸੀ ਸੀ, ਜਵਾਹਰ ਲਾਲ ਨਹਿਰੂ ਦੀ ਵੀ ਇਹੀ ਪਾਲਿਸੀ ਸੀ। ਉਹ ਕਹਿੰਦੇ ਵੀ ਸਾਡੀ ਕੰਟਰੀ ਸਾਰੀ ਸਾਡੇ ਥੱਲੇ ਲੱਗੀ ਹੋਈ ਹੈ, ਵੀ ਅਸੀਂ ਇਹਨਾਂ ਨੂੰ ਖਰੀਦ ਲਿਆ ਹੈ, ਅਸੀਂ ਇੰਡੀਅਨ ਬੰਦਿਆਂ ਨੂੰ ਖਰੀਦ ਲਿਆ ਹੈ, ਅਸੀਂ ਜੋ ਮਰਜ਼ੀ ਕਰੀਏ। ਗਲਤ ਪਾਲਿਸੀਜ਼ ਆ, ਸਾਡੇ ਹਿੰਦੂ ਧਰਮ ਲਈ ਵੀ ਗਲਤ ਪਾਲਿਸੀ ਸੀ ਉਹਨਾਂ ਦੀ, ਸਿੱਖਾਂ ਲਈ ਵੀ ਗਲਤ ਸੀ, ਸਿੱਖਾਂ ਲਈ ਵੀ ਗਲਤ ਪਾਲਿਸੀ ਸੀ।
ਕਹਿਣ ਦਾ ਮਤਲਬ ਤੁਸੀਂ ਹੁਣ ਵੋਟ ਪਾਉਣੀ ਆ? ਹੂੰ ਤੁਸੀਂ ਹੁਣ ਵੋਟ ਪਾਉਣੀ ਆ?
ਸਾਨੂੰ ਕੌਣ ਰੋਕ ਸਕਦਾ ਜੀ?
ਹੂੰ
ਅਸੀਂ ਵੋਟ ਪਾਣੀ ਪਾਣੀ ਹੈਗੀ ਹੈ।
ਲਓ ਜੀ, ਇਹਨਾਂ ਨੇ ਮਨ ਪੂਰਾ ਬਣਾ ਲਿਆ ਹੈਗਾ ਕਿ ਵੋਟਾਂ ਪਾਉਣੀਆਂ ਤੇ ਹਰ ਹਾਲਤ ਦੇ ਵਿੱਚ ਪਾਉਣੀਆਂ। ਦੇਖੋ, ਵੈਸੇ ਵੋਟ ਦਾ ਅਧਿਕਾਰ ਤੁਹਾਡਾ ਆਪਣਾ ਇੱਕ ਐਸਾ ਵੱਡਾ ਹਥਿਆਰ ਆ ਕਿ ਜਿਸ ਦੇ ਨਾਲ ਤੁਸੀਂ ਸਰਕਾਰਾਂ ਬਣਾ ਵੀ ਸਕਦੇ ਹੋ, ਸਰਕਾਰਾਂ ਢਾਹ ਵੀ ਸਕਦੇ ਹੋ। ਇਹ ਤੁਹਾਡੇ ਹੱਥ ਵੱਸ ਹੈ। ਬਸ ਸਿਰਫ ਇੰਨੀ ਗੱਲ ਆ, ਸੋਚ ਸਮਝ ਕੇ, ਪੂਰੇ ਸਮਝਦਾਰੀ ਦੇ ਨਾਲ, ਨਾ ਕਿਸੇ ਦੇ ਦਬਾਅ ਹੇਠਾਂ, ਨਾ ਕਿਸੇ ਦੇ ਕੋਈ ਲਾਲਚ ਦੇ ਵਿੱਚ, ਨਾ ਕਿਸੇ ਦੇ ਡਰ ਦੇ ਵਿੱਚ, ਨਾ ਕਿਸੇ ਭਾਈ ਭਤੀਜਾਵਾਦ ਨੂੰ ਦੇਖਦਿਆਂ ਹੋਇਆਂ ਕੈਂਡੀਡੇਟ ਦੇਖੋ ਕਿ ਕੌਣ ਚੰਗਾ ਹੈ, ਤੁਹਾਡੇ ਦਿਲ ਦੀ ਗੱਲ ਕਿਹੜਾ ਕਰ ਸਕਦਾ ਹੈ, ਤੁਹਾਡੇ ਹੱਕ ਪੱਖ ਦੀ ਗੱਲ ਕਿਹੜਾ ਕਰ ਸਕਦਾ ਹੈ। ਫਿਰ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਇਸ ਤੋਂ ਵੱਡਾ ਹਥਿਆਰ ਡੈਮੋਕ੍ਰੇਸੀ ਦੇ ਵਿੱਚ ਕੋਈ ਹੋਰ ਹੋ ਨਹੀਂ ਸਕਦਾ। ਜਗਪ੍ਰੀਤ, ਅ, ਦੇਖ ਰਹੇ ਹਾਂ ਨੋ ਰੋਡ ਨੋ ਵੋਟ, ਚੋਣਾਂ ਦਾ ਬਾਈਕਾਟ, ਇਹ ਕੀ ਹੈ?
ਹਾਂਜੀ ਸਰ, ਇੱਦਾਂ ਆ ਵੀ ਜਿਹੜੀ ਸਰਕਾਰ ਆ ਰਹੀ ਆ ਉਹ ਸਾਡੀ ਮੁੱਦੇ ਤਾਂ ਸੁਣ ਨਹੀਂ ਰਹੀ। ਸਾਡਾ ਮੇਨ ਮੁੱਦਾ ਕੀ ਆ? ਬਾਜ਼ਾਰ। ਬਾਜ਼ਾਰ ਜਿਹੜਾ ਬਾਜ਼ਾਰ ਦੇ ਨਾਲ ਪੈਂਦਾ ਰੋਡ, ਮੇਨ ਰੋਡ ਜੋ ਕਿ ਬਣ ਨਹੀਂ ਰਿਹਾ। ਸੱਤ ਸਾਲ ਹੋ ਗਏ, ਸਰਕਾਰਾਂ ਤਿੰਨ ਬਦਲ ਗਈਆਂ। ਇੱਕ ਸਰਕਾਰ ਸੂਬਾ ਸਰਕਾਰ ਆ ਚੁੱਕੀ ਹੈ ਨਵੀਂ, ਸੈਂਟਰ ਗੌਰਮੈਂਟ ਹੈ, ਉਹ ਨਹੀਂ ਸੁਣ ਰਹੀ। ਛੇ ਇਹਨਾਂ ਨੇ ਜਿਹੜਾ ਪੁਲ ਦੋ ਜਾਂ ਤਿੰਨ ਸਾਲ ਦੇ ਵਿੱਚ ਕੰਪਲੀਟ ਕਰਨ ਦਾ ਮੰਨਿਆ ਸੀਗਾ, ਪੈਸੇ ਲੈ ਲੈ ਠੇਕੇਦਾਰ ਖਾ ਗਿਆ, ਜੋ ਵੀ ਹੋ ਗਿਆ ਹੈ ਨਾ, ਸਾਨੂੰ ਉਹਦੇ ਨਾਲ ਮਤਲਬ ਨਹੀਂ। ਜੋ ਤੁਸੀਂ ਜਨਤਾ ਨਾਲ ਵਾਅਦਾ ਕੀਤਾ ਉਹ 'ਤੇ ਕੋਈ ਪ ਪੂਰਾ ਨਹੀਂ ਹੋਇਆ ਹੈਗਾ ਹੈ ਨਾ ਅਜੇ ਤੱਕ ਵੀ। ਦੇਖੋ ਸੱਤਵਾਂ ਸਾਲ ਚੜ੍ਹ ਗਿਆ ਆ, ਉਹ ਕਹਿੰਦੇ ਠੇਕੇਦਾਰ ਪੈਸੇ ਖਾ ਗਏ, ਠੇਕੇਦਾਰ ਕਹਿੰਦੇ ਵੀ ਸਰਕਾਰ ਸਾਨੂੰ ਜਗ੍ਹਾ ਨਹੀਂ ਦੇ ਰਹੀ, ਸਾਨੂੰ ਉਹਦੇ ਨਾਲ ਕੋਈ ਮਤਲਬ। ਤੀਜਾ ਠੇਕੇਦਾਰ ਆ ਚੁੱਕਾ ਹੈ ਨਾ, ਉਹ ਕਹਿੰਦੇ ਪਾਸ ਕਰ ਦੇਣਾ, ਵੋਟਾਂ ਤੋਂ ਪਹਿਲਾਂ ਪਾਸ ਹੋ ਜਾਊਗਾ। ਕੋਈ ਪਾਸ ਨਹੀਂ ਹੋਇਆ, ਕੋਈ ਬਣੀ ਨਹੀਂ ਰੋਡ, ਕੋਈ ਸਰਵਿਸ ਲੇਨ ਨਹੀਂ ਬਣੀ ਹਜੇ ਤੱਕ। ਪੁਲ ਦੇ ਪਿੱਲਰ ਖੜ੍ਹੇ ਹੋ ਗਏ, ਪਿੱਲਰ ਗਲ ਗਏ, ਸਰੀਆ ਗਲ ਗਿਆ, ਜੋ ਹੋ ਗਿਆ, ਸਮਾਨ ਵੀ ਸਿੱਟ ਦਿੱਤਾ ਉਹਨਾਂ ਨੇ, ਵੈਸੇ ਹੀ ਸਿੱਟ ਦਿੱਤਾ, ਉਹਦਾ ਕੋਈ ਫਾਇਦਾ ਨਹੀਂ ਹੋਇਆ। ਸਾਨੂੰ ਸੜਕ ਨਾ ਮਿਲੀ ਆ, ਜੋ ਬਾਜ਼ਾਰ ਨੂੰ ਕਸਟਮਰ ਆਉਂਦਾ ਉਹ ਗਾਲਾਂ ਹੀ ਕੱਢਦੇ ਆ ਵੀ ਤੁਸੀਂ ਕਰਦੇ ਨਹੀਂ ਕੁਛ, Adampur ਵਾਲੇ ਨਹੀਂ ਕਰਦੇ। ਸੋ ਅਸੀਂ ਹੁਣ ਇਹੀ ਮੁੱਦਾ ਰੱਖਿਆ ਹੈ, ਜਦ ਤੱਕ ਸਰਕਾਰ ਸਾਡੀ ਸੜਕ ਨਹੀਂ ਬਣਾ ਰਹੀ ਅਸੀਂ ਕੋਈ ਵੋਟ ਨਹੀਂ ਪਾਵਾਂਗੇ, ਬਾਈਕਾਟ ਕਰਾਂਗੇ ਪੂਰਨ ਤੌਰ 'ਤੇ।
ਬਾਜ਼ਾਰ ਦੇ ਵਿੱਚੋਂ ਦੀ ਜਦੋਂ ਲੰਘ ਰਹੇ ਹਾਂ ਤਾਂ ਲਗਭਗ ਹਰੇਕ ਦੁਕਾਨ ਦੇ ਉੱਪਰ ਇਹ ਜਿਹੜੀ ਤਖਤੀ ਤੁਸੀਂ ਦੇਖ ਰਹੇ ਹੋ, ਨੋ ਰੋਡ ਨੋ ਵੋਟ, ਚੋਣਾਂ ਦਾ ਬਾਈਕਾਟ, ਇਹ Adampur ਹਲਕੇ ਦੇ ਲੋਕਾਂ ਦੀ ਇੱਕ ਦਿਲ ਦੀ ਗੱਲ ਹੈ, ਜਿਹੜੀ ਕਿ ਸਾਰੇ ਦੁਕਾਨਦਾਰ ਇਸ ਵੇਲੇ ਇੱਕ ਮੁੱਠ ਇੱਕ ਜੁੱਟ ਦਿਖਾਈ ਦੇ ਰਹੇ ਨੇ। ਸਾਡੇ ਨਾਲ ਅ, ਇੱਕ ਦੁਕਾਨ ਦੇ ਵਿੱਚ ਅਸੀਂ ਵੜੇ ਹਾਂ, ਉਹਨਾਂ ਦੇ ਦਿਲ ਦੀ ਗੱਲ ਵੀ ਅਸੀਂ ਕਰਾਂਗੇ। ਅ, ਭਾਈ ਸਾਹਿਬ, ਸਭ ਤੋਂ ਪਹਿਲਾਂ ਤੇ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਨੀਰਜ ਕੁਮਾਰ।
ਜੀ ਨੀਰਜ ਜੀ, ਇਹ ਤਖਤੀਆਂ ਅਸੀਂ ਦੇਖ ਰਹੇ ਹਾਂ, ਸਾਰਿਆਂ ਨੇ ਤਕਰੀਬਨ ਇਹ ਸਟਿੱਕਰ ਲਗਾਏ ਹੋਏ ਆ। ਇਹ ਇੰਨਾ ਰੋਹ ਇਕੱਠਾ ਹੋ ਗਿਆ ਇੱਕਦਮ ਹੀ? ਇਹ ਛੇ ਸੱਤ ਸਾਲ ਪਹਿਲਾਂ ਤੁਸੀਂ ਕੁਝ ਕਿਹਾ ਹੀ ਨਹੀਂ ਕਿਸੇ ਨੂੰ, ਕੋਈ ਹੋਈ ਨਹੀਂ ਗੱਲਬਾਤ?
ਹਾਂਜੀ, ਇੱਕਦਮ ਨਹੀਂ, ਇਹ ਪੰਜ ਛੇ ਸਾਲ ਤੋਂ ਹੀ ਅਸੀਂ ਦੁਖੀ। ਮਤਲਬ ਕੰਮ ਕਾਰ ਹੌਲੀ ਹੌਲੀ ਦੇਖਦੇ ਹਾਂ ਤੁਸੀਂ ਬਾਜ਼ਾਰ ਸਾਰਾ ਦੁਕਾਨਾਂ ਖਾਲੀ ਪਈਆਂ, ਰੋਡ ਦਾ ਬੁਰਾ ਹਾਲ ਆ। ਗਾਹਕ ਸਾਨੂੰ ਆ ਕੇ ਕਹਿੰਦਾ ਕਿ Adampur ਆਈਦਾ ਨਾ, ਸਾਨੂੰ ਸੋਚ ਕੇ ਮੌਤ ਪੈਂਦੀ ਆ ਕਿ ਸਾਡਾ ਵੀ ਬੁਰਾ ਹਾਲ ਹੋਣਾ, ਸਾਡੀ ਗੱਡੀਆਂ ਦਾ ਵੀ ਬੁਰਾ ਹਾਲ ਹੋਣਾ। ਇਸ ਕਰਕੇ ਅਸੀਂ ਤਾਂ ਚੋਣਾਂ ਦਾ ਟੋਟਲੀ ਬਾਈਕਾਟ ਕਰਾਂਗੇ, ਜੇ ਪਾਵਾਂਗੇ ਤਾਂ ਨੋਟਾਂ ਨੂੰ ਹੀ ਪਾਵਾਂਗੇ, ਬਸ ਇਹ ਸੋਚ ਕੇ ਬੈਠੇ ਹਾਂ ਅਸੀਂ।
ਲਓ ਜੀ, ਇਹ ਇਹ ਵੀ ਇੱਕ ਰੋਸ ਕਰਨ ਦਾ ਇੱਕ ਬਹੁਤ ਵੱਡਾ ਇੱਕ ਸਾਧਨ ਕਿ ਨੋਟਾ। ਹਾਂ, ਹੁਣ ਦੱਸ ਦਈਏ ਆਮ ਵੋਟਰਾਂ ਨੂੰ ਵੀ ਕਿ ਜੇਕਰ ਤੁਹਾਨੂੰ ਤੁਹਾਡੇ ਕੈਂਡੀਡੇਟਸ ਦੇ ਵਿੱਚੋਂ ਕੋਈ ਵੀ ਪਸੰਦ ਨਹੀਂ ਤਾਂ ਤੁਸੀਂ ਨੋਟਾ ਦਾ ਬਟਨ ਦਬਾ ਸਕਦੇ ਹੋ। ਇਸ ਦੇ ਨਾਲ ਇਹ ਕੀ ਹੁੰਦਾ ਹੈ ਕਿ ਤੁਹਾਡਾ ਆਪਣਾ ਵੋਟ ਦੇ ਅਧਿਕਾਰ ਦਾ ਤੁਸੀਂ ਇਸਤੇਮਾਲ ਵੀ ਕਰ ਲੈਂਦੇ ਹੋ ਤੇ ਦੂਸਰਾ ਆਪਣਾ ਰੋਸ ਵੀ ਕੱਢ ਦਿੰਦੇ ਹੋ। ਸੋ ਇੱਕ ਇਹ ਵੀ ਬਟਨ ਹੈ, ਤੁਸੀਂ ਆਪਣੇ ਕਿਸੇ ਵੀ ਕੈਂਡੀਡੇਟ ਨੂੰ ਜੇਕਰ ਪਸੰਦ ਨਹੀਂ ਕਰਦੇ ਤਾਂ ਤੁਸੀਂ ਉਹ ਬਟਨ ਦਬਾ ਕੇ ਆਪਣਾ ਰੋਸ ਪ੍ਰਗਟ ਕਰ ਸਕਦੇ ਹੋ। ਜਿਵੇਂ ਕਿ ਹੁਣ Adampur ਦੇ ਸਮੁੱਚੇ ਹਲਕਾ ਵਾਸੀ ਔਰ ਇਹ ਬਾਜ਼ਾਰ ਦੇ ਵਿੱਚ ਖਾਸ ਕਰਕੇ ਦੁਕਾਨਦਾਰ ਔਖੇ ਹੋਏ ਨੇ, ਸਰਕਾਰ ਦੇ ਉੱਪਰ ਆਪਣਾ ਰੋਸਾ ਸੁੱਟ ਰਹੇ ਨੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ।
ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.